ਦਲਿਤਾਂ ਉੱਤੇ ਜ਼ੁਲਮ ਕਰਨ ਵਾਲਿਆਂ ਨੂੰ ਬਚਾਉਂਦੀ ਹੈ ਆਮ ਆਦਮੀ ਪਾਰਟੀ। ਇਹ ਕੌਣ ਕਹਿ ਰਿਹਾ? ਵਿਜੇ ਸੰਪਲਾ। ਤੁਸੀਂ ਸੰਪਲਾ ਸਾਹਿਬ ਕੇਂਦਰ ਸਰਕਾਰ ਦੇ ਵਿੱਚ, ਦਿੱਲੀ ਦੇ ਵਿੱਚ ਕੌਮੀ ਐਸਸੀ ਕਮਿਸ਼ਨ ਦੇ ਚੇਅਰਮੈਨ ਰਹੇ ਹੋ। ਤੁਸੀਂ ਮੈਨੂੰ ਇੱਕ ਗੱਲ ਦੱਸ ਦਿਓ ਵੀ ਤੁਸੀਂ ਪੰਜਾਬ ਦੇ ਕਿਹੜੇ ਮੁੱਦੇ ਤੇ, ਕਿਹੜੇ ਐਸਸੀ ਮੁੱਦੇ ਤੇ ਗੱਲ ਕੀਤੀ ਆ? ਪੰਜਾਬ ਛੱਡੋ, ਤੁਸੀਂ ਭਾਰਤ ਦੇ ਵਿੱਚ ਕਿਹੜੇ ਐਸਸੀ ਮੁੱਦੇ ਉੱਤੇ ਕਿਹਨਾਂ ਸ਼ਡਿਊਲਡ ਕਾਸਟਾਂ ਦਾ ਤੁਸੀਂ ਵੱਡਾ ਕੇਸ ਕੋਈ ਨਿਬੇੜਿਆ ਹੋਵੇ, ਇੱਕ ਕੇਸ ਦੱਸ ਦਿਓ। ਤੁਸੀਂ ਪੰਜਾਬ ਦੇ ਰਹਿਣ ਵਾਲੇ ਹੋ। ਤੇ ਜਦੋਂ ਅੱਜ ਤੁਹਾਨੂੰ ਲੱਗਦਾ ਵੀ ਮੈਂ ਕੋਈ ਆਮ ਆਦਮੀ ਪਾਰਟੀ ਦਾ ਹਿਤੈਸ਼ੀ ਨਾ, ਮੈਂ ਹਿੱਤ ਵਿੱਚ ਹੈਗਾ, ਪਰ ਮੈਂ ਜਿਹੜਾ ਬੰਦਾ ਨਾ ਇਹ ਇਲਜ਼ਾਮ ਲਾਉਂਦਾ, ਕੋਈ ਵੀ ਇਲਜ਼ਾਮ ਲਾਉਂਦਾ, ਜ਼ਰੂਰ ਆ ਖਬਰਾਂ ਦਾ ਸਿਰੇ ਤੇ ਮੈਂ ਜ਼ਰੂਰ ਜਾ ਖੜਦਾ ਹੁੰਦਾ ਕਿ ਪ੍ਰੋਗਰਾਮ ਹੀ ਸਿਰਾ ਹੈਗਾ ਇਹ। ਤੁਸੀਂ ਕਹਿ ਰਹੇ ਹੋ ਜੀ ਆਮ ਆਦਮੀ ਪਾਰਟੀ ਤਾਂ ਉਹਨੂੰ ਬਿਲਕੁਲ ਉਹਨੂੰ ਬਚਾਉਂਦੀ ਹੋਵੇਗੀ, ਨੋ ਡਾਊਟ ਬਚਾਉਂਦੀ ਹੋਵੇਗੀ। ਆਮ ਆਦਮੀ ਪਾਰਟੀ ਬਚਾਉਂਦੀ ਹੈ, ਸਰਕਾਰਾਂ ਦਾ ਕੰਮ ਹੁੰਦਾ ਆਪਣੇ ਬੰਦਿਆਂ ਨੂੰ ਬਚਾਉਣਾ, ਤੇ ਬਚਾ ਰਹੀ ਹੈ ਉਹ ਤੇ ਗਲਤ ਕਰਦੀ ਹੈ ਉਹ।